ਕਈ ਵਾਰ ਸੜਕ ਤੇ ਬਹੁਤ ਵੱਡੀਆਂ ਦੁਰਘਟਨਾਵਾਂ ਹੋ ਜਾਂਦੀਆਂ ਨੇ ਤੇ ਲੋਕ ਇਸ ਕਰਕੇ ਵੀ ਜ਼ਖਮੀ ਨੂੰ ਹੱਥ ਨਹੀਂ ਪਾਉਂਦੇ ਕਿ ਕਿਤੇ ਕਾਰਵਾਈ ਉਹਨਾਂ ਤੇ ਹੀ ਨਾ ਹੋ ਜਾਏ। ਪਰ ਦੱਸ ਦਈਏ ਕਿ ਇਸ ਵੇਲੇ ਦੀ ਜੋ ਖਬਰ ਸਾਹਮਣੇ ਆ ਰਹੀ ਹੈ, ਇਸ ਦੇ ਵਿੱਚ ਕਿਹਾ ਗਿਆ ਹੈ ਜੇਕਰ ਤੁਸੀਂ ਕਿਸੇ ਅਜਿਹੇ ਜ਼ਖਮੀ ਦੀ ਮਦਦ ਕਰਦੇ ਹੋ ਤਾਂ ਤੁਹਾਨੂੰ ਸਨਮਾਨਿਤ ਹੈ ਜੋ ਕੀਤਾ ਜਾਵੇਗਾ। ਜੀ ਹਾਂ, ਦੱਸ ਦਈਏ ਕਿ ਅੱਜ ਕੱਲ੍ਹ ਕਈ ਸੜਕੀ ਦੁਰਘਟਨਾਵਾਂ ਹੁੰਦੀਆਂ ਨੇ ਜਿਸ ਦੇ ਨਾਲ ਜੇਕਰ ਸਹੀ ਇਲਾਜ ਸਹੀ ਸਮੇਂ ਸਿਰ ਨਾ ਮਿਲੇ ਤਾਂ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਸੋ ਇਸ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਸੜਕ ਹਾਦਸੇ ਦੇ ਪੀੜਤਾਂ ਦੀ ਮਦਦ ਕਰਨ ਵਾਲੇ ਹੁਣ ਸਨਮਾਨਿਤ ਕੀਤੇ ਜਾਣਗੇ। ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਵਾਲਿਆਂ ਨੂੰ ਪੁਲਿਸ ਹੁਣ ਨਹੀਂ ਰੋਕੇਗੀ। ਦੱਸ ਦਈਏ ਕਿ ਜੇਕਰ ਕੋਈ ਰਸਤੇ ਸੜਕ ਹਾਦਸੇ ਸ਼ਿਕਾਰ ਹੋਣ ਵਾਲਿਆਂ ਨੂੰ ਮੁੱਢਲੀ ਸਹਾਇਤਾ ਲਈ ਹਸਪਤਾਲ ਲੈ ਕੇ ਜਾਂਦਾ ਹੈ ਤਾਂ ਪੁਲਿਸ ਉਸ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਵੇਗੀ, ਸਗੋਂ ਮਦਦ ਕਰਨ ਦੇ ਲਈ 2000 ਰੁਪਏ ਦੀ ਬਕਾਇਦਾ ਰਾਸ਼ੀ ਮਦਦਗਾਰ ਨੂੰ ਦਿੱਤੀ ਜਾਏਗੀ। ਇਸ ਸੰਬੰਧੀ ਪੁਲਿਸ ਵਿਭਾਗ ਵੱਲੋਂ ਬਕਾਇਦਾ ਆਦੇਸ਼ ਜਾਰੀ ਕੀਤੇ ਗਏ ਨੇ। ਮਦਦਗਾਰਾਂ ਨੂੰ ਫਰਿਸ਼ਤਾ ਸਕੀਮ ਤਹਿਤ ਸਨਮਾਨਿਤ ਕੀਤਾ ਜਾਏਗਾ। ਮਦਦਗਾਰਾਂ ਨੂੰ 2000 ਰੁਪਏ ਬਤੌਰ ਰਾਸ਼ੀ ਦਿੱਤੀ ਜਾਏਗੀ। ਇਸ ਦੇ ਨਾਲ ਹੀ ਜੀਵਨ ਰੱਖਿਅਕ ਪ੍ਰਸ਼ੰਸਾ ਪੱਤਰ ਵੀ ਸੌਂਪਿਆ ਜਾਵੇਗਾ। ਜੀ ਹਾਂ, ਦੱਸ ਦਈਏ ਕਿ ਜਿਵੇਂ ਕਿ ਕਈ ਵਾਰ ਸੜਕੀ ਦੁਰਘਟਨਾਵਾਂ ਹੋ ਜਾਂਦੀਆਂ ਨੇ, ਲੋਕ ਹੱਥ ਨਹੀਂ ਪਾਉਂਦੇ ਕਿਉਂਕਿ ਉਲਟਾ ਉਹਨਾਂ ਤੇ ਹੀ ਕੇਸ ਦਰਜ ਹੋ ਜਾਂਦੇ ਨੇ, ਮਾਮਲੇ ਦਰਜ ਹੋ ਜਾਂਦੇ ਨੇ, ਜਿਸ ਦੇ ਡਰ ਕਰਕੇ ਲੋਕ ਵੀ ਅੱਗੇ ਨਹੀਂ ਵਧਦੇ ਸੀ। ਪਰ ਦੱਸ ਦਈਏ ਕਿ ਹੁਣ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਜੇਕਰ ਤੁਹਾਨੂੰ ਵੀ ਰਸਤੇ ਦੇ ਵਿੱਚ ਕੋਈ ਜ਼ਖਮੀ ਮਿਲਦਾ ਹੈ ਤਾਂ ਉਸ ਦੀ ਮਦਦ ਹੈ ਜੋ ਜ਼ਰੂਰ ਕਰੋ, ਕਿਉਂਕਿ ਹੁਣ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਪੁਲਿਸ ਉਹਨਾਂ ਤੇ ਹੁਣ ਕੋਈ ਐਕਸ਼ਨ ਨਹੀਂ ਲਵੇਗੀ, ਸਗੋਂ ਮਦਦ ਕਰਨ ਵਾਲੇ ਨੂੰ 2000 ਰੁਪਏ ਬਕਾਇਦਾ ਰਾਸ਼ੀ ਵੀ ਦਿੱਤੀ ਜਾਵੇਗੀ। ਕਈ ਵਾਰ ਸੜਕ ਤੇ ਬਹੁਤ ਵੱਡੀਆਂ ਦੁਰਘਟਨਾਵਾਂ ਹੋ ਜਾਂਦੀਆਂ ਨੇ ਤੇ ਲੋਕ ਇਸ ਕਰਕੇ ਵੀ ਜ਼ਖਮੀ ਨੂੰ ਹੱਥ ਨਹੀਂ ਪਾਉਂਦੇ ਕਿ ਕਿਤੇ ਕਾਰਵਾਈ ਉਹਨਾਂ ਤੇ ਹੀ ਨਾ ਹੋ ਜਾਏ। ਪਰ ਦੱਸ ਦਈਏ ਕਿ ਇਸ ਵੇਲੇ ਦੀ ਜੋ ਖਬਰ ਸਾਹਮਣੇ ਆ ਰਹੀ ਹੈ, ਇਸ ਦੇ ਵਿੱਚ ਕਿਹਾ ਗਿਆ ਹੈ ਜੇਕਰ ਤੁਸੀਂ ਕਿਸੇ ਅਜਿਹੇ ਜ਼ਖਮੀ ਦੀ ਮਦਦ ਕਰਦੇ ਹੋ ਤਾਂ ਤੁਹਾਨੂੰ ਸਨਮਾਨਿਤ ਹੈ ਜੋ ਕੀਤਾ ਜਾਵੇਗਾ। ਜੀ ਹਾਂ, ਦੱਸ ਦਈਏ ਕਿ ਅੱਜ ਕੱਲ੍ਹ ਕਈ ਸੜਕੀ ਦੁਰਘਟਨਾਵਾਂ ਹੁੰਦੀਆਂ ਨੇ ਜਿਸ ਦੇ ਨਾਲ ਜੇਕਰ ਸਹੀ ਇਲਾਜ ਸਹੀ ਸਮੇਂ ਸਿਰ ਨਾ ਮਿਲੇ ਤਾਂ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਸੋ ਇਸ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਸੜਕ ਹਾਦਸੇ ਦੇ ਪੀੜਤਾਂ ਦੀ ਮਦਦ ਕਰਨ ਵਾਲੇ ਹੁਣ ਸਨਮਾਨਿਤ ਕੀਤੇ ਜਾਣਗੇ। ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਵਾਲਿਆਂ ਨੂੰ ਪੁਲਿਸ ਹੁਣ ਨਹੀਂ ਰੋਕੇਗੀ। ਦੱਸ ਦਈਏ ਕਿ ਜੇਕਰ ਕੋਈ ਰਸਤੇ ਸੜਕ ਹਾਦਸੇ ਸ਼ਿਕਾਰ ਹੋਣ ਵਾਲਿਆਂ ਨੂੰ ਮੁੱਢਲੀ ਸਹਾਇਤਾ ਲਈ ਹਸਪਤਾਲ ਲੈ ਕੇ ਜਾਂਦਾ ਹੈ ਤਾਂ ਪੁਲਿਸ ਉਸ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਵੇਗੀ, ਸਗੋਂ ਮਦਦ ਕਰਨ ਦੇ ਲਈ 2000 ਰੁਪਏ ਦੀ ਬਕਾਇਦਾ ਰਾਸ਼ੀ ਮਦਦਗਾਰ ਨੂੰ ਦਿੱਤੀ ਜਾਏਗੀ। ਇਸ ਸੰਬੰਧੀ ਪੁਲਿਸ ਵਿਭਾਗ ਵੱਲੋਂ ਬਕਾਇਦਾ ਆਦੇਸ਼ ਜਾਰੀ ਕੀਤੇ ਗਏ ਨੇ। ਮਦਦਗਾਰਾਂ ਨੂੰ ਫਰਿਸ਼ਤਾ ਸਕੀਮ ਤਹਿਤ ਸਨਮਾਨਿਤ ਕੀਤਾ ਜਾਏਗਾ। ਮਦਦਗਾਰਾਂ ਨੂੰ 2000 ਰੁਪਏ ਬਤੌਰ ਰਾਸ਼ੀ ਦਿੱਤੀ ਜਾਏਗੀ। ਇਸ ਦੇ ਨਾਲ ਹੀ ਜੀਵਨ ਰੱਖਿਅਕ ਪ੍ਰਸ਼ੰਸਾ ਪੱਤਰ ਵੀ ਸੌਂਪਿਆ ਜਾਵੇਗਾ। ਜੀ ਹਾਂ, ਦੱਸ ਦਈਏ ਕਿ ਜਿਵੇਂ ਕਿ ਕਈ ਵਾਰ ਸੜਕੀ ਦੁਰਘਟਨਾਵਾਂ ਹੋ ਜਾਂਦੀਆਂ ਨੇ, ਲੋਕ ਹੱਥ ਨਹੀਂ ਪਾਉਂਦੇ ਕਿਉਂਕਿ ਉਲਟਾ ਉਹਨਾਂ ਤੇ ਹੀ ਕੇਸ ਦਰਜ ਹੋ ਜਾਂਦੇ ਨੇ, ਮਾਮਲੇ ਦਰਜ ਹੋ ਜਾਂਦੇ ਨੇ, ਜਿਸ ਦੇ ਡਰ ਕਰਕੇ ਲੋਕ ਵੀ ਅੱਗੇ ਨਹੀਂ ਵਧਦੇ ਸੀ। ਪਰ ਦੱਸ ਦਈਏ ਕਿ ਹੁਣ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਜੇਕਰ ਤੁਹਾਨੂੰ ਵੀ ਰਸਤੇ ਦੇ ਵਿੱਚ ਕੋਈ ਜ਼ਖਮੀ ਮਿਲਦਾ ਹੈ ਤਾਂ ਉਸ ਦੀ ਮਦਦ ਹੈ ਜੋ ਜ਼ਰੂਰ ਕਰੋ, ਕਿਉਂਕਿ ਹੁਣ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਪੁਲਿਸ ਉਹਨਾਂ ਤੇ ਹੁਣ ਕੋਈ ਐਕਸ਼ਨ ਨਹੀਂ ਲਵੇਗੀ, ਸਗੋਂ ਮਦਦ ਕਰਨ ਵਾਲੇ ਨੂੰ 2000 ਰੁਪਏ ਬਕਾਇਦਾ ਰਾਸ਼ੀ ਵੀ ਦਿੱਤੀ ਜਾਵੇਗੀ। ਕਈ ਵਾਰ ਸੜਕ ਤੇ ਬਹੁਤ ਵੱਡੀਆਂ ਦੁਰਘਟਨਾਵਾਂ ਹੋ ਜਾਂਦੀਆਂ ਨੇ ਤੇ ਲੋਕ ਇਸ ਕਰਕੇ ਵੀ ਜ਼ਖਮੀ ਨੂੰ ਹੱਥ ਨਹੀਂ ਪਾਉਂਦੇ ਕਿ ਕਿਤੇ ਕਾਰਵਾਈ ਉਹਨਾਂ ਤੇ ਹੀ ਨਾ ਹੋ ਜਾਏ। ਪਰ ਦੱਸ ਦਈਏ ਕਿ ਇਸ ਵੇਲੇ ਦੀ ਜੋ ਖਬਰ ਸਾਹਮਣੇ ਆ ਰਹੀ ਹੈ, ਇਸ ਦੇ ਵਿੱਚ ਕਿਹਾ ਗਿਆ ਹੈ ਜੇਕਰ ਤੁਸੀਂ ਕਿਸੇ ਅਜਿਹੇ ਜ਼ਖਮੀ ਦੀ ਮਦਦ ਕਰਦੇ ਹੋ ਤਾਂ ਤੁਹਾਨੂੰ ਸਨਮਾਨਿਤ ਹੈ ਜੋ ਕੀਤਾ ਜਾਵੇਗਾ। ਜੀ ਹਾਂ, ਦੱਸ ਦਈਏ ਕਿ ਅੱਜ ਕੱਲ੍ਹ ਕਈ ਸੜਕੀ ਦੁਰਘਟਨਾਵਾਂ ਹੁੰਦੀਆਂ ਨੇ, ਜਿਸ ਦੇ ਨਾਲ ਜੇਕਰ ਸਹੀ ਇਲਾਜ ਸਹੀ ਸਮੇਂ ਸਿਰ ਨਾ ਮਿਲੇ ਤਾਂ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਸੋ ਇਸ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਸੜਕ ਹਾਦਸੇ ਦੇ ਪੀੜਤਾਂ ਦੀ ਮਦਦ ਕਰਨ ਵਾਲੇ ਹੁਣ ਸਨਮਾਨਿਤ ਕੀਤੇ ਜਾਣਗੇ। ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਵਾਲਿਆਂ ਨੂੰ ਪੁਲਿਸ ਹੁਣ ਨਹੀਂ ਰੋਕੇਗੀ। ਦੱਸ ਦਈਏ ਕਿ ਜੇਕਰ ਕੋਈ ਰਸਤੇ ਸੜਕ ਹਾਦਸੇ ਸ਼ਿਕਾਰ ਹੋਣ ਵਾਲਿਆਂ ਨੂੰ ਮੁੱਢਲੀ ਸਹਾਇਤਾ ਲਈ ਹਸਪਤਾਲ ਲੈ ਕੇ ਜਾਂਦਾ ਹੈ ਤਾਂ ਪੁਲਿਸ ਉਸ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਵੇਗੀ, ਸਗੋਂ ਮਦਦ ਕਰਨ ਦੇ ਲਈ 2000 ਰੁਪਏ ਦੀ ਬਕਾਇਦਾ ਰਾਸ਼ੀ ਮਦਦਗਾਰ ਨੂੰ ਦਿੱਤੀ ਜਾਏਗੀ। ਇਸ ਸੰਬੰਧੀ ਪੁਲਿਸ ਵਿਭਾਗ ਵੱਲੋਂ ਬਕਾਇਦਾ ਆਦੇਸ਼ ਜਾਰੀ ਕੀਤੇ ਗਏ ਨੇ। ਮਦਦਗਾਰਾਂ ਨੂੰ ਫਰਿਸ਼ਤਾ ਸਕੀਮ ਤਹਿਤ ਸਨਮਾਨਿਤ ਕੀਤਾ ਜਾਏਗਾ। ਮਦਦਗਾਰਾਂ ਨੂੰ 2000 ਰੁਪਏ ਬਤੌਰ ਰਾਸ਼ੀ ਦਿੱਤੀ ਜਾਏਗੀ। ਇਸ ਦੇ ਨਾਲ ਹੀ ਜੀਵਨ ਰੱਖਿਅਕ ਪ੍ਰਸ਼ੰਸਾ ਪੱਤਰ ਵੀ ਸੌਂਪਿਆ ਜਾਵੇਗਾ। ਜੀ ਹਾਂ, ਦੱਸ ਦਈਏ ਕਿ ਜਿਵੇਂ ਕਿ ਕਈ ਵਾਰ ਸੜਕੀ ਦੁਰਘਟਨਾਵਾਂ ਹੋ ਜਾਂਦੀਆਂ ਨੇ, ਲੋਕ ਹੱਥ ਨਹੀਂ ਪਾਉਂਦੇ ਕਿਉਂਕਿ ਉਲਟਾ ਉਹਨਾਂ ਤੇ ਹੀ ਕੇਸ ਦਰਜ ਹੋ ਜਾਂਦੇ ਨੇ, ਮਾਮਲੇ ਦਰਜ ਹੋ ਜਾਂਦੇ ਨੇ, ਜਿਸ ਦੇ ਡਰ ਕਰਕੇ ਲੋਕ ਵੀ ਅੱਗੇ ਨਹੀਂ ਵਧਦੇ ਸੀ। ਪਰ ਦੱਸ ਦਈਏ ਕਿ ਹੁਣ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਜੇਕਰ ਤੁਹਾਨੂੰ ਵੀ ਰਸਤੇ ਦੇ ਵਿੱਚ ਕੋਈ ਜ਼ਖਮੀ ਮਿਲਦਾ ਹੈ ਤਾਂ ਉਸ ਦੀ ਮਦਦ ਹੈ ਜੋ ਜ਼ਰੂਰ ਕਰੋ, ਕਿਉਂਕਿ ਹੁਣ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਪੁਲਿਸ ਉਹਨਾਂ ਤੇ ਹੁਣ ਕੋਈ ਐਕਸ਼ਨ ਨਹੀਂ ਲਵੇਗੀ, ਸਗੋਂ ਮਦਦ ਕਰਨ ਵਾਲੇ ਨੂੰ 2000 ਰੁਪਏ ਬਕਾਇਦਾ ਰਾਸ਼ੀ ਵੀ ਦਿੱਤੀ ਜਾਵੇਗੀ।